ਕਰ ਦਈਏ ਤਾਂ 11 ਰਾਉਂਡ, 16 ਦੇ ਵਿੱਚੋਂ 11 ਰਾਉਂਡ ਗਿਣੇ ਜਾ ਚੁੱਕੇ ਨੇ ਤੇ 11ਵੇਂ ਰਾਉਂਡ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਲੀਡ ਬਰਕਰਾਰ ਹੈ। ਤਾਂ ਹਰਮੀਤ ਸਿੰਘ ਸੰਧੂ ਲਗਾਤਾਰ ਅੱਗੇ ਚੱਲ ਰਹੇ ਨੇ ਤੇ ਆਮ ਆਦਮੀ ਪਾਰਟੀ ਲਗਾਤਾਰ ਲੀਡ ਬਣਾ ਕੇ ਅੱਗੇ ਵਧ ਰਹੀ ਹੈ ਤੇ 11ਵੇਂ ਰਾਉਂਡ ਦੀ ਗਿਣਤੀ ਵੀ ਮੁਕੰਮਲ ਹੋ ਚੁੱਕੀ ਹੈ। ਦੱਸ ਦਈਏ ਕਿ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਗਾਤਾਰ 10 ਰਾਉਂਡ ਦਾ ਜੇਕਰ ਜ਼ਿਕਰ ਕਰ ਲਈਏ, 10ਵੇਂ ਰਾਉਂਡ ਤੱਕ ਜਿੱਤੇ ਹੋਏ ਨਜ਼ਰ ਆ ਰਹੇ ਸੀ, ਤਾਂ ਹੁਣ 9000 ਤੋਂ ਲੀਡ ਪਾਰ ਹੋ ਚੁੱਕੀ ਹੈ, ਯਾਨੀ ਕਿ ਫਤਵਾ ਲੋਕਾਂ ਦਾ ਇਸ ਵਕਤ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤੇ ਜੋ ਅੰਦਾਜ਼ੇ ਲਾਏ ਜਾ ਰਹੇ ਸੀ ਕਿ ਹਰਮੀਤ ਸਿੰਘ ਸੰਧੂ 10,000 ਤੋਂ ਵੱਧ ਦੀ ਲੀਡ ਲੈ ਕੇ ਜਾਣਗੇ, ਤਾਂ 11ਵੇਂ ਰਾਉਂਡ ਦੇ ਵਿੱਚ 9142 ਵੋਟਾਂ ਦੇ ਫਰਕ ਦੇ ਨਾਲ ਹਰਮੀਤ ਸਿੰਘ ਸੰਧੂ ਅੱਗੇ ਚੱਲ ਰਹੇ ਨੇ। ਹੁਣ ਤੱਕ ਹਰਮੀਤ ਸਿੰਘ ਸੰਧੂ ਨੂੰ 29,965 ਵੋਟਾਂ ਮਿਲੀਆਂ ਨੇ ਤੇ ਪਹਿਲੇ ਨੰਬਰ ਤੇ ਹਰਮੀਤ ਸਿੰਘ ਸੰਧੂ ਜੋ ਇਸ ਵਕਤ 9000 ਤੋਂ ਵੱਧ ਵੋਟਾਂ ਦੇ ਨਾਲ ਅੱਗੇ ਨੇ, ਦੂਜੇ ਨੰਬਰ ਤੇ ਅਕਾਲੀ ਦਲ ਦੇ ਸੁਖਵਿੰਦਰ ਕੌਰ ਰੰਧਾਵਾ। ਤਾਂ ਲਗਾਤਾਰ ਉਹੀ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਤਾਂ ਸੁਖਵਿੰਦਰ ਕੌਰ ਰੰਧਾਵਾ ਨੂੰ 20,823 ਵੋਟਾਂ ਮਿਲੀਆਂ, ਜਦਕਿ 9000 ਵੱਧ ਵੋਟਾਂ ਦੇ ਨਾਲ ਹਰਮੀਤ ਸਿੰਘ ਸੰਧੂ ਅੱਗੇ ਜਾ ਰਹੇ ਨੇ। ਤਾਂ ਲਗਾਤਾਰ ਆਮ ਆਦਮੀ ਪਾਰਟੀ ਨੂੰ ਜੋ ਜਿੱਤ ਹੈ ਉਹ ਬਣੀ ਹੋਈ ਹੈ। ਆਮ ਆਦਮੀ ਪਾਰਟੀ ਦੀ ਜਿੱਤ ਇਸ ਵਕਤ ਲਗਾਤਾਰ ਜਿੱਤ ਵੱਲ ਵਧਦੀ ਨਜ਼ਰ ਆ ਰਹੀ ਹੈ। ਤਾਂ 9000 ਤੋਂ ਵੱਧ ਵੋਟਾਂ ਦਾ ਫਰਕ ਪੈ ਚੁੱਕਿਆ ਆ। 9000 ਤੋਂ ਵੱਧ ਵੋਟਾਂ ਇਸ ਵਕਤ ਪਹਿਲੇ ਤੇ ਦੂਜੇ ਨੰਬਰ ਦੇ ਲਈ ਨਜ਼ਰ ਆ ਰਹੀਆਂ ਨੇ। ਤਾਂ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ 11ਵੇਂ ਰਾਊਂਡ ਦੇ ਵਿੱਚ 29,965 ਵੋਟਾਂ ਉਹਨਾਂ ਨੂੰ ਪ੍ਰਾਪਤ ਹੋ ਚੁੱਕੀਆਂ ਨੇ। ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੁਖਵਿੰਦਰ ਕੌਰ 20,823 ਵੋਟਾਂ ਉਹਨਾਂ ਨੂੰ ਮਿਲੀਆਂ ਨੇ। ਹਾਲਾਂਕਿ ਤੀਜੇ ਨੰਬਰ ਤੇ ਮਨਦੀਪ ਸਿੰਘ 13,142 ਵੋਟਾਂ, ਜੋ ਪੰਥਕ ਧਿਰਾਂ ਦੇ ਸਾਂਝੇ ਉਮੀਦਵਾਰ ਸਨ। ਤਾਂ ਕਾਂਗਰਸ ਦੇ ਉਮੀਦਵਾਰ ਚੌਥੇ ਨੰਬਰ ਤੇ ਨੇ 10,475 ਵੋਟਾਂ। ਤਾਂ ਬੀਜੇਪੀ ਦਾ ਜ਼ਿਕਰ ਕਰ ਲਈਏ ਤਾਂ 11ਵੇਂ ਰਾਊਂਡ ਦੇ ਵਿੱਚ ਬੀਜੇਪੀ ਨੂੰ 4216 ਵੋਟਾਂ। ਤਾਂ ਫਰਕ ਲਗਾਤਾਰ ਵਾਧਾ ਨਜ਼ਰ ਆ ਰਿਹਾ। ਚੌਥੇ ਰਾਊਂਡ ਤੋਂ ਬਾਅਦ ਅਜਿਹੀ ਬਾਜ਼ੀ ਪਲਟੀ ਹੈ ਕਿ ਪਹਿਲਾਂ ਜਿਹੜਾ ਫਰਕ 187 ਵੋਟਾਂ ਦਾ ਸੀ ਉਹ ਹੁਣ 9000 ਤੱਕ ਬਦਲ ਗਿਆ, 9100 ਤੱਕ ਬਦਲ ਚੁੱਕਿਆ ਆ ਤੇ ਇਹ ਲੀਡ ਅੱਗੇ ਵਧਦੀ ਹੋਈ ਨਜ਼ਰ ਆਵੇਗੀ। ਤਾਂ ਮੇਰੇ ਸਹਿਯੋਗੀ ਸੁਮਿਤ ਸਾਡੇ ਨਾਲ ਜੁੜੇ ਹੋਏ ਨੇ। ਤਾਂ ਸੁਮਿਤ, ਜਿਹੜੀ ਲੀਡ ਜਾਂ ਜਿਹੜਾ ਫਰਕ ਸਾਨੂੰ ਚੌਥੇ ਰਾਊਂਡ ਦੇ ਵਿੱਚ 187 ਵੋਟਾਂ ਨਾਲ ਦੇਖਣ ਨੂੰ ਮਿਲਿਆ ਸੀ ਕਿ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਅੱਗੇ ਸੀ, ਤਾਂ ਉਹ 11ਵੇਂ ਰਾਊਂਡ ਤੱਕ ਆ ਕੇ ਤਕਰੀਬਨ 7 ਰਾਊਂਡਾਂ ਦੇ ਬਾਅਦ ਉਹ ਫਰਕ ਹੁਣ 9100 ਵੋਟਾਂ ਤੱਕ ਪਹੁੰਚ ਗਿਆ ਹੈ, ਯਾਨੀ ਕਿ 10,000 ਦਾ ਅੰਕੜਾ ਜਲਦ ਪਾਰ ਹੋ ਸਕਦਾ ਹੈ।
ਦੇਖੋ, 10,000 ਦਾ ਅੰਕੜਾ ਜਿਹੜੀ ਗੱਲ ਹੈ ਕਿ ਜੇ ਦੇਖੀਏ ਤਾਂ ਇਹ ਠੀਕ ਹੈ ਵੀ ਜਿੱਤ ਵਾਲਾ ਤਾਂ ਕਲੀਅਰ ਹੋ ਗਿਆ ਹੁਣ ਲਗਭਗ, ਜੇ ਕਹੀਏ ਕਿ ਬਹੁਤ ਘੱਟ ਚਾਂਸਸ ਨੇ, ਐਡੀ ਵੱਡੀ ਲੀਡ ਟੁੱਟਦੀ ਨਹੀਂ ਹੁੰਦੀ। ਤੀਜੇ ਚੌਥੇ ਰਾਊਂਡ ਤੋਂ ਬਾਅਦ ਦੀ ਜਿਹੜੀ ਲੀਡ ਹੁੰਦੀ ਹੈ ਨਾ ਕਿਸੇ ਵੀ ਪਾਰਟੀ ਦੀ, ਉਹ ਜ਼ਿਆਦਾਤਰ ਟੁੱਟਦੀ ਦੇਖੀ ਨਹੀਂ ਹੈਗੀ। ਪਰ ਜਿਹੜੇ ਅਸੀਂ ਜਦੋਂ ਗੱਲ ਕਰ ਰਹੇ ਹਾਂ ਕਿ ਉਰੋਂ ਜਿਹੜਾ ਬੂਮ ਉੱਠੂਗਾ ਉਹਦਾ ਕੀ ਬਣੂਗਾ। ਹੁਣ ਜੇ ਦੂਜੇ ਤੇ ਤੀਜੇ ਨੰਬਰ ਤੇ ਜੇ ਦੇਖਿਆ ਜਾਵੇ ਕਿ ਪੰਥਕ ਧਿਰਾਂ ਦੇ ਵਿੱਚ ਦਾ ਜਿਹੜਾ ਇਹਦੇ ਚ ਕਹਿ ਸਕਦੇ ਹਾਂ ਅਸੀਂ ਸੁਰਖਾਬ ਕਿ ਵੋਟ ਡਿਵਾਈਡ ਨੂੰ ਲੈ ਕੇ ਜ਼ਰੂਰ ਇੱਕ ਸਮੀਕਰਨ ਬਣ ਰਿਹਾ ਸੀ ਵੀ ਵੋਟ ਡਿਵਾਈਡ ਕਿਹਨੂੰ ਫਾਇਦਾ ਦੇਊਗੀ, ਤੇ ਇਹ ਚੀਜ਼ ਹੁਣ ਤੋਂ ਪਹਿਲਾਂ ਵੀ ਅਸੀਂ ਸਪਸ਼ਟ ਕਰ ਚੁੱਕੇ ਸੀ ਕਿ ਜਿਹੜੀ ਵੋਟ ਅਕਾਲੀ ਦਲ ਦੀ ਡਿਵਾਈਡ ਹੋਣੀ ਹੈ, ਕਿਉਂਕਿ ਦੇਖੋ ਜਿਹੜੀ ਮਨਦੀਪ ਸਿੰਘ ਨੂੰ ਵੋਟ ਪਈ ਹੈ, ਜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰ ਲਈਏ, ਪੁਨਰ ਸਰਜੀਤ ਦੀ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਦੀ ਗੱਲ ਕਰ ਲਈਏ, ਅੰਮ੍ਰਿਤਪਾਲ ਹੋਰਾਂ ਦੀ ਕਰ ਲਈਏ, ਤਾਂ ਇਹ ਵੋਟਾਂ ਉਹੀ ਨੇ ਜਿਹੜੀਆਂ ਅਕਾਲੀ ਦਲ ਦੀਆਂ ਸੀ, ਕਿਉਂਕਿ ਇਹ ਪੰਥਕ ਤੌਰ ਦੇ ਉੱਤੇ ਵੋਟਾਂ ਨੇ ਜਿਹੜੀਆਂ ਉਧਰ ਸ਼ਿਫਟ ਹੋਈਆਂ ਨੇਗੀਆਂ। ਪਰ ਨਾਲ ਜੇ ਹੁਣ ਇਹਨਾਂ ਦੋਨੇ ਵੋਟਾਂ ਨੂੰ ਜੋੜ ਲਿਆ ਜਾਵੇ ਤਾਂ ਤੁਸੀਂ ਦੇਖੋ ਕਿ ਫਰਕ ਕਿਹੜੇ ਪਾਸੇ ਨੂੰ ਜਾਂਦਾ ਹੈਗਾ। ਇਸ ਕਰਕੇ ਇਹ ਜਿਹੜਾ ਵੋਟਾਂ ਦਾ ਸਿਨੈਰੀਓ ਹੈ ਬਹੁਤ ਰਹੂਗਾ। ਪਰ ਕਾਂਗਰਸ ਵਾਸਤੇ ਕਹਿ ਸਕਦੇ ਹਾਂ ਕਿ ਇੰਨੀ ਬੁਰੀ ਤਰ੍ਹਾਂ ਦੇ ਹਾਲਾਤ ਸ਼ਾਇਦ ਕਾਂਗਰਸ ਨੇ ਖੁਦ ਨੇ ਨਹੀਂ ਸੋਚੇ ਹੋਣੇ ਆ। ਹੁਣ ਇੰਪੈਕਟ ਕੀ ਕਰਿਆ ਕਿ ਜਿਹੜਾ ਸਵੇਰੇ ਅਸੀਂ ਚਰਚਾ ਕਰ ਰਹੇ ਸੀ ਵੀ 2 ਲੱਖ ਤੋਂ ਜ਼ਿਆਦਾ ਦੇ ਕਰੀਬ ਵੋਟ ਸੀਗੀ, ਉਹਦੇ ਵਿੱਚ 1.25 ਲੱਖ ਵੋਟ ਹੈ ਜਿਹੜੀ ਉਹ ਜਦੋਂ ਪੋਲ ਹੁੰਦੀ ਆ ਤਾਂ ਵੱਡਾ ਸਮੀਕਰਨ ਇਹ ਵੀ ਸੀਗਾ ਕਿ 65,000 ਦੇ ਕਰੀਬ ਜਿਹੜੀ ਦਲਿਤ ਵੋਟ ਬੈਂਕ ਹੈ ਉਹ ਸਿੱਧੇ ਤੌਰ ਤੇ ਅਫੈਕਟਡ ਹੋਇਆ, ਲੱਗਦਾ ਵੀ ਰਾਜਾ ਵੜਿੰਗ ਹੋਰਾਂ ਦੇ ਬਿਆਨਾਂ ਦੇ ਕਰਕੇ, ਜਿਹਦੇ ਕਰਕੇ ਆ ਸਾਰਾ ਵੋਟ ਸਿਨੈਰੀਓ ਬਦਲ ਗਿਆ। ਹੁਣ ਪੰਥਕ ਵੋਟ ਤਾਂ ਜੇ ਦੇਖੀਏ ਅਸੀਂ ਤਿੰਨ ਜਗ੍ਹਾ ਤੇ ਡਿਵਾਈਡ, ਦੋ ਜਗ੍ਹਾ ਤੇ ਡਿਵਾਈਡ ਹੋ ਗਈ। ਇੱਕ ਤਾਂ ਤਿੰਨੇ ਉਹੀ ਪਾਰਟੀਆਂ ਦੀ ਜਿਹੜੀ ਕਿ ਮਨਦੀਪ ਨੂੰ ਪੈ ਗਈ ਆ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਆਪਦੇ ਕੈਂਡੀਡੇਟ ਨੂੰ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ, ਜੇ ਕਹੀਏ ਕਿ ਇਹ ਲੱਗਦਾ ਹੁੰਦਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਤਾਂ ਹੈ ਹੀ ਕਿਸੇ ਗਿਣਤੀ 'ਚ ਨਹੀਂ ਤੇ ਡਾਇਨਾਸੌਰ ਵਰਗੇ ਸ਼ਬਦਾਂ ਦੇ ਨਾਲ ਵਰਤੋਂ ਕਰਕੇ ਆਮ ਆਦਮੀ ਪਾਰਟੀ ਜਾਂ ਹੋਰ ਪਾਰਟੀਆਂ ਮਜ਼ਾਕ ਕਰਦੀਆਂ ਸੀ, ਤਾਂ ਉਹ ਪਤਾ ਲੱਗਦਾ ਵੀ ਜੇਕਰ ਥੋੜੀ ਜਿਹੀ ਮਿਹਨਤ ਹੋਰ ਖਿੱਚ ਲਈ ਪਾਰਟੀ ਨੇ ਤਾਂ ਫਿਰ ਸਿਨੈਰੀਓ ਬਦਲਦੇ ਸਮਾਂ ਨਹੀਂ ਲੱਗੂ। ਪਰ ਇਹਦੇ 'ਚ ਇਹ ਵੀ ਕਹਿ ਸਕਦੇ ਹਾਂ ਅਸੀਂ ਕਿ ਦੇਖੋ ਇਹ ਸੀ ਪੰਥਕ ਖੇਤਰ, ਜਦੋਂ ਹੋਲ ਪੰਜਾਬ ਦੀ ਗੱਲ ਕਰਦੇ ਤਾਂ ਹੋਲ ਪੰਜਾਬ ਦੇ ਜਿਹੜੇ ਅੰਕੜੇ ਨੇ ਕਿ ਉਹ ਇਹਦੇ ਨਾਲ ਮੈਚ ਖਾਣ ਕੋਈ ਜ਼ਰੂਰੀ ਨਹੀਂ ਹੈ। ਇਹ ਠੀਕ ਹੈ ਵੀ ਇੱਕ ਪਾਰਟੀ ਨੂੰ ਪ੍ਰੋਤਸਾਹਨ ਮਿਲ ਗਿਆ, ਹਿੰਮਤ ਮਿਲ ਗਈ, ਤਸੱਲੀ ਮਿਲ ਗਈ ਕਿ ਅਸੀਂ ਅੱਗੇ ਕੰਮ ਕਰੀਏ ਤਾਂ ਸਾਡੇ ਨੰਬਰ ਵੱਧ ਸਕਦੇ ਨੇ। ਦੂਜੇ ਪਾਸੇ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਵਾਸਤੇ ਚੁਣੌਤੀਪੂਰਨ ਘੱਟ ਨਹੀਂ ਰਿਹਾ ਹੈਗਾ। ਇਹ 10,000 ਦਾ ਜੇ ਵੋਟ ਫਰਕ ਤੁਸੀਂ ਦੇਖਦੇ ਹੋ ਸੁਰਖਾਬ, ਤਾਂ ਜਿਹਦੀ ਸੱਤਾ, ਪਹਿਲੀ ਗੱਲ ਤਾਂ ਇਹ ਸੱਤਾ 'ਚ ਪਾਰਟੀ, ਦੂਜੇ ਪਾਸੇ ਸਮਾਂ ਥੋੜਾ ਰਹਿ ਗਿਆ, ਲੋਕ ਵੀ ਸੋਚਦੇ ਨੇ ਵੀ ਭਾਈ ਕੱਲ੍ਹ ਨੂੰ ਕੰਮ ਕਰਾਉਣਾ ਤਾਂ ਇੱਕ ਸਾਲ ਰਹਿ ਗਿਆ ਮਗਰ, ਤਾਂ ਇਹਨੂੰ ਹੀ ਪਾ ਦਿਓ ਵੋਟ, ਇਹਦੇ ਜ਼ਰੀਏ ਕੰਮ ਹੋ ਜਾਣਗੇ, ਖੇਤਰ ਦਾ ਕੁਝ ਵਿਕਾਸ ਹੋ ਜਾਊਗਾ। ਪਰ ਇਹ ਕਹੀਏ ਕਿ ਜੇ ਇੰਨਾ ਸੌਖਾ ਰਿਹਾ, ਜਿੰਨੀ ਵੋਟਾਂ ਇਸ ਵੋਟਾਂ 'ਚ ਜ਼ੋਰ ਲੱਗਿਆ, ਉਹ ਆਮ ਆਦਮੀ ਪਾਰਟੀ ਨੂੰ ਵੀ ਦਰਸਾਉਂਦਾ ਵੀ ਇਹਨੂੰ ਇੰਨੇ ਨਿਵੇਸਲੇ ਨਾ ਹੋ ਜਿਓ, ਤੁਹਾਨੂੰ ਕੰਮ ਕਰਨਾ ਪਊਗਾ ਤੇ ਤੁਹਾਨੂੰ ਆਪਦੀ ਪਾਰਟੀ ਦੇ ਨਾਲ ਸਰਕਾਰ ਦੀ ਸਟ੍ਰੈਟਜੀ ਚੇਂਜ ਕਰਨੀ ਹੋਊਗੀ, ਕਿਉਂਕਿ ਇਹ ਜਿੱਤ ਜਿੱਥੇ ਇੱਕ ਪਾਸੇ ਖੁਸ਼ੀ ਦੇ ਰਹੀ ਆ ਤਾਂ ਦੂਜੇ ਪਾਸੇ ਇਹ ਵੀ ਸੰਕੇਤ ਦੇ ਰਹੀ ਆ ਵੀ ਸਾਹਮਣੇ ਧਿਰਾਂ ਦੇ ਵਿੱਚ ਵੀ ਲੋਕ ਬਦਲ ਰਹੇ ਨੇ, ਕਲੀਨ ਸਵੀਪ ਵਾਲਾ ਕੰਮ ਨਹੀਂ ਹੈਗਾ। ਤੇ ਇਸੇ ਨਾਲ ਲੱਗਦਾ ਵੀ ਜਦੋਂ ਹੁਣ ਅੱਗੇ 2027 ਨੂੰ ਲੈ ਕੇ ਜਿਹੜੀ ਪਾਰਟੀਆਂ ਨੇ ਤਿਆਰੀ ਸ਼ੁਰੂ ਕਰਨੀ ਆ, ਕਾਂਗਰਸ।
ਅਸੀਂ ਕਹਿ ਦਈਏ ਕਿ ਜਿਵੇਂ ਮੇਰੇ ਸੁਮਿਤ, ਮੇਰੇ ਸਹਿਯੋਗੀ ਦੱਸ ਰਹੇ ਨੇ ਕਿ 1.5 ਸਾਲ ਰਹਿ ਗਿਆ ਤੇ 1.5 ਸਾਲ ਦੇ ਦੌਰਾਨ ਜੇਕਰ ਅਸੀਂ ਇਸ ਨਤੀਜੇ ਨੂੰ ਦੇਖ ਲਿਆ ਜਾਵੇ ਤਾਂ 29,965 ਵੋਟਾਂ ਜੋ 11ਵੇਂ ਰਾਊਂਡ ਦੇ ਵਿੱਚ ਪ੍ਰਾਪਤ ਹੋਈਆਂ, ਬੇਸ਼ੱਕ 10,000 ਤੋਂ ਵੱਧ ਜਿੱਤ ਜਿਹੜੀ ਲੀਡ ਮਿਲ ਜੇਗੀ, ਪਰ ਇਸ ਤੋਂ ਸਿੱਖਣ ਦੀ ਲੋੜ ਹੈ। ਹਾਲਾਂਕਿ ਦੂਜੀਆਂ ਜਿਹੜੀਆਂ ਪਾਰਟੀਆਂ ਨੇ, ਵਿਰੋਧੀ ਧਿਰ ਦੀਆਂ ਪਾਰਟੀਆਂ ਨੇ, ਤਾਂ ਬੇਸ਼ੱਕ ਉਹਨਾਂ ਦਾ ਜ਼ਿਕਰ ਕਰ ਲਈਏ ਤਾਂ ਜਿਵੇਂ ਸੁਖਵਿੰਦਰ ਕੌਰ ਰੰਧਾਵਾ ਨੂੰ 20,823 ਵੋਟਾਂ, ਕਰਨਵੀਰ ਬੁਰਜ ਜੋ ਕਾਂਗਰਸ ਦੇ ਨੇ, ਹਾਲਾਂਕਿ ਚੌਥੇ ਨੰਬਰ ਤੇ ਨੇ, ਉਹਨਾਂ ਨੂੰ 10,475 ਵੋਟਾਂ ਤੇ ਮਨਦੀਪ ਸਿੰਘ ਜੋ ਪੰਥਕ ਧਿਰਾਂ ਦੇ ਸਾਂਝੇ ਉਮੀਦਵਾਰ ਸੀ 13,142 ਵੋਟਾਂ ਤੇ ਭਾਜਪਾ ਦੇ ਹਰਜੀਤ ਸਿੰਘ ਸੰਧੂ ਨੂੰ 4216 ਵੋਟਾਂ ਮਿਲੀਆਂ ਨੇ। ਤਾਂ ਇਸ ਵਕਤ ਬੇਸ਼ੱਕ ਆਮ ਆਦਮੀ ਪਾਰਟੀ ਲੀਡ ਬਣਾ ਕੇ ਰੱਖੀ ਹੋਈ ਆ, ਪਰ ਦੂਜੇ ਪਾਸੇ ਜਿਵੇਂ ਮੇਰੇ ਸਹਿਯੋਗੀ ਵੀ ਗੱਲ ਕਰ ਰਹੇ ਸੀ, ਹਾਲਾਂਕਿ ਵਿਰੋਧੀ ਪਾਰਟੀਆਂ ਦਾ ਜ਼ਿਕਰ ਕਰ ਲਿਆ ਜਾਵੇ ਤਾਂ ਉਹਨਾਂ ਦੇ ਲਈ ਇੱਕ ਬਿਹਤਰ ਮੌਕਾ ਆ ਕਿ ਜੇਕਰ ਉਹ ਚੰਗਾ ਪ੍ਰਦਰਸ਼ਨ ਕਰਨਗੇ, ਜੇਕਰ ਉਹ ਮੁੱਦਿਆਂ ਦੀ ਰਾਜਨੀਤੀ ਕਰਦੇ ਹੋਏ ਨਜ਼ਰ ਆਉਣਗੇ, ਲੋਕਾਂ ਤੱਕ ਆਪਣੇ ਜੋ ਏਜੰਡੇ ਨੇ ਜਾਂ ਲੋਕਾਂ ਦੇ ਏਜੰਡੇ ਇਸ ਵਕਤ ਵਿਚਾਰਦੇ ਹੋਏ ਨਜ਼ਰ ਆਉਣਗੇ, ਤਾਂ ਜ਼ਰੂਰ ਕਿਤੇ ਨਾ ਕਿਤੇ 27 ਦੀਆਂ ਚੋਣਾਂ ਦਾ ਜ਼ਿਕਰ ਕਰ ਲਿਆ ਜਾਵੇ ਤਾਂ ਸਖਤ ਮੁਕਾਬਲਾ ਜਿਹੜਾ ਕਿ ਦੇਖਣ ਨੂੰ ਮਿਲ ਸਕਦਾ ਆ। ਬੇਸ਼ੱਕ 2022 ਦੇ ਵਿੱਚ ਇੱਕ ਪਾਸੜ ਜਿੱਤ ਨਜ਼ਰ ਆਈ, ਹੁੰਜਾ ਫਿਰ ਜਿੱਤ ਨਜ਼ਰ ਆਈ ਕਿ 92 ਸੀਟਾਂ ਦਾ ਫਤਵਾ ਮਿਲ ਗਿਆ, ਪਰ ਉਸ ਦੇ ਬਾਵਜੂਦ ਹੁਣ ਜਦੋਂ ਹਾਸ਼ੀਏ ਤੇ ਗਈ ਅਕਾਲੀ ਦਲ ਦਾ ਜ਼ਿਕਰ ਹੋ ਰਿਹਾ ਹੈ ਕਿ ਚੰਗਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਾਂਗਰਸ ਦਾ ਜ਼ਿਕਰ ਹੋ ਰਿਹਾ ਹੈ ਕਿ ਕਾਂਗਰਸ ਵੀ ਲਗਾਤਾਰ ਇਸ ਵਕਤ ਕਿਤੇ ਨਾ ਕਿਤੇ ਇਕਜੁੱਟ ਹੁੰਦੀ ਨਜ਼ਰ ਆ ਰਹੀ ਹੈ। ਬੇਸ਼ੱਕ ਅਜਿਹੇ ਮਾਹੌਲ ਦੇ ਵਿੱਚ ਕਾਂਗਰਸ ਵੀ ਇੱਕ ਚੰਗਾ ਪ੍ਰਦਰਸ਼ਨ ਕਰਦੀ ਨਜ਼ਰ ਆਈ ਹੈ, ਕਾਂਗਰਸ ਦਾ ਕਹਿਣਾ ਹੈ। ਪਰ ਦੂਜੇ ਪਾਸੇ ਜਦੋਂ ਸੱਤਾਧਾਰੀ ਧਿਰ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਜ਼ਿਮਨੀ ਚੋਣਾਂ ਦੇ ਵਿੱਚ ਸੱਤਾਧਾਰੀ ਧਿਰ ਹਾਵੀ ਹੁੰਦੀ ਹੈ, ਤਾਂ ਅਜਿਹੇ ਦੇ ਵਿੱਚ ਆਜ਼ਾਦ ਉਮੀਦਵਾਰ ਵਜੋਂ ਜਾਂ ਪੰਥਕ ਧਿਰ ਦੇ ਵਜੋਂ ਜਿਹੜੇ ਸਾਂਝੇ ਉਮੀਦਵਾਰ ਮਨਦੀਪ ਸਿੰਘ ਦਾ ਜ਼ਿਕਰ ਕਰ ਲਿਆ ਜਾਵੇ ਤਾਂ 13,142 ਵੋਟਾਂ ਲੈ ਕੇ ਜਾਣਾ ਇੱਕ ਬਹੁਤ ਵੱਡਾ ਫਤਵਾ ਅਸੀਂ ਕਹਿ ਸਕਦੇ ਹਾਂ ਲੋਕਾਂ ਦਾ, ਜਾਂ ਕਿਤੇ ਨਾ ਕਿਤੇ ਇੱਕ ਬਹੁਤ ਵੱਡਾ ਸੰਕੇਤ ਜਿਹੜਾ ਕਿ ਆ ਉਹ ਮਿਲਦਾ ਹੋਇਆ ਨਜ਼ਰ ਆ ਰਿਹਾ ਕਿ ਇਹ ਦੱਸਣਾ ਚਾਹੁੰਦੇ ਆ ਲੋਕ ਕਿ ਬਾਕੀ ਪਾਰਟੀਆਂ ਦੇ ਲਈ ਵੀ ਹਜੇ ਬਹੁਤ ਵੱਡੇ ਪੱਧਰ ਦੇ ਮੌਕੇ ਨੇ। ਪਰ ਜੇਕਰ ਅਸੀਂ ਹੁੰਜਾ ਫਿਰ ਜਿੱਤ ਦਾ ਜ਼ਿਕਰ ਕਰਦੇ ਹਾਂ ਜਾਂ ਇਸ ਤੋਂ ਇਲਾਵਾ ਜਿਸ ਪ੍ਰਕਾਰ ਦੀ ਲੀਡ ਬਣਦੀ ਹੋਈ ਨਜ਼ਰ ਆ ਰਹੀ ਹੈ, ਤਾਂ ਇਸ ਲੀਡ ਨੂੰ ਜਾਂ ਇਸ ਫਤਵੇ ਨੂੰ ਜ਼ਰੂਰ ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਲੋਕ ਉਸ ਗੱਲ ਤੇ ਵੀ ਮੋਹਰ ਲਾ ਰਹੇ ਨੇ ਜੋ ਦਾਅਵੇ ਆਮ ਆਦਮੀ ਪਾਰਟੀ ਕਰ ਰਹੀ ਹੈ। ਮੇਰੇ ਸਹਿਯੋਗੀ ਸੁਮਿਤ ਸਾਡੇ ਨਾਲ ਜੁੜੇ ਹੋਏ ਨੇ। ਤਾਂ ਸੁਮਿਤ, ਕਿਤੇ ਨਾ ਕਿਤੇ ਬੇਸ਼ੱਕ ਅਸੀਂ ਵਿਰੋਧੀਆਂ ਦੇ ਏਜੰਡੇ ਦਾ ਜ਼ਿਕਰ ਕਰ ਲਈਏ, ਵਿਰੋਧੀਆਂ ਦਾ ਏਜੰਡਾ ਸੀ ਕਿ ਇੱਕ ਗਰੰਟੀ ਜਿਹੜੀ ਨਹੀਂ ਪੂਰੀ ਹੋਈ, ਔਰਤਾਂ ਨੂੰ ਜੋ ਹਜ਼ਾਰ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਤਾਂ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਸੀ ਕਿ ਜੋ ਬਕਾਇਆ ਰਹਿੰਦਾ 48,000 ਰੁਪਇਆ, ਉਹ ਬਕਾਇਆ ਜੇਕਰ ਆਮ ਆਦਮੀ ਪਾਰਟੀ ਔਰਤਾਂ ਦੇ ਖਾਤੇ ਪਾਉਂਦੀ ਆ ਤਾਂ ਬੇਸ਼ੱਕ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਜਾਣ। ਬੇਸ਼ੱਕ ਵਿਰੋਧੀਆਂ ਨੇ ਉਸ ਮੁੱਦੇ ਤੇ ਘੇਰਨ ਦੀ ਕੋਸ਼ਿਸ਼ ਕੀਤੀ, ਪਰ ਲੱਗਦਾ ਹੈ ਕਿ ਜਿਹੜਾ ਫਤਵਾ ਮਿਲ ਰਿਹਾ 10,000 ਤੱਕ ਦੀ ਲੀਡ ਹੈ, ਔਰਤਾਂ ਨੇ ਬਹੁਤ ਵੋਟਾਂ ਪਾਈਆਂ ਦੱਸੀਆਂ ਜਾ ਰਹੀਆਂ ਨੇ, ਤਾਂ ਉਹ ਮੁੱਦਾ ਸ਼ਾਇਦ ਓਨੀ ਤੂਲ ਨਹੀਂ ਫੜ ਸਕਿਆ ਜਿੰਨੀ ਵਿਰੋਧੀ ਦੇਣਾ ਚਾਹੁੰਦੇ ਸੀ।
ਦੇਖੋ, ਪਰ 2027 ਚ ਨਹੀਂ ਫੜੂਗਾ ਇਹ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀ ਗੱਲ ਹੁਣ ਤੁਸੀਂ ਪ੍ਰਤਾਪ ਬਾਜਵਾ ਦਾ ਬਿਆਨ ਧਿਆਨ ਨਾਲ ਸੁਣੋ, ਜਿਹੜਾ ਕਹਿੰਦੇ ਕਿ ਬਕਾਇਆ, ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਲਾਸਟ ਈਅਰ ਹੈ ਤੇ ਲਾਸਟ ਸਾਲ ਦੇ ਵਿੱਚ ਇਹ ਇੱਕ ਵੱਡਾ ਫਾਈਨੈਂਸ਼ੀਅਲੀ ਬੋਝ ਪਾਉਣ ਵਾਲਾ ਫੈਸਲਾ ਹੈ ਤੇ ਇਹਦੇ ਤੇ ਪੈ ਜਾਊਗਾ ਬੋਝ। ਪਰ ਇਹ ਹੈ ਵੀ ਇਹ ਵੀ ਇਹਨਾਂ ਨੂੰ ਪਤਾ ਵੀ ਆਖਰੀ ਸਾਲ ਦੇ ਵਿੱਚ ਪਾਰਟੀ ਨੇ ਦੇ ਦੇਣੇ ਨੇ ਕਿਵੇਂ ਨਾ ਕਿਵੇਂ ਕਰਕੇ। ਹੁਣ ਗੱਲ ਇਹ ਹੈ ਵੀ ਬਕਾਏ ਦੀ ਬਿਲਕੁਲ ਠੀਕ ਗੱਲ ਹੈ ਵੀ ਜੇ ਤਾਂ ਲੋਕਾਂ ਨੇ ਸੋਚ ਲਿਆ ਵੀ ਜਦ ਪਹਿਲਾਂ ਕਿਹਾ ਸੀਗਾ ਤਾਂ ਪਹਿਲਾਂ ਵਾਲੇ ਪੈਸਿਆਂ ਦਾ ਕੀ ਬਣੂਗਾ, ਕਿਉਂਕਿ ਤੁਸੀਂ ਸਿੱਧੇ ਤੌਰ ਤੇ ਲਾ ਲਓ ਵੀ ਆਖਰ ਇੰਨੇ ਪੈਸੇ ਨੇ ਵੀ ਦੇਣਗੇ। ਹੁਣ ਵਿਰੋਧੀ ਧਿਰਾਂ ਇਹੀ ਗੱਲ ਕਹਿਣਗੀਆਂ ਕਿ ਜਦੋਂ ਜੇ ਪਾਰਟੀ ਨੇ ਪੈਸੇ ਦੇ ਦੇਣੇ ਨੇ ਕਿਵੇਂ ਨਾ ਕਿਵੇਂ, ਜਿੱਥੇ ਤੱਕ ਲੱਗ ਰਿਹਾ ਹੈਗਾ ਸਾਨੂੰ ਵੀ ਜਿਹੜਾ ਪਾਰਟੀ ਦੇ ਬੰਦਿਆਂ ਦੇ ਨਾਲ ਜਦੋਂ ਗੱਲ ਕਰਦੇ ਆ, ਲੀਡਰਾਂ ਦੇ ਨਾਲ। ਪਰ ਗੱਲ ਇਹ ਹੈ ਵੀ ਜਿਹੜਾ ਇੰਨਾ ਸਮਾਂ ਨਿਕਲ ਗਿਆ, ਹੁਣ ਇਹ ਤਾਂ ਦੇਖੋ ਡਿਸਾਈਡ ਤਾਂ ਲੋਕਾਂ ਨੇ ਕਰਨਾ ਹੈ ਕਿ ਆਖਰ ਕਿਹੜੇ ਪਾਸੇ ਨੂੰ ਜਾਂਦੇ ਨੇ। ਪੰਜਾਬ ਦੇ ਵਿੱਚ ਜਿੱਥੇ ਵੱਡਾ ਵੋਟ ਬੈਂਕ ਅਸੀਂ ਦੇਖਦੇ ਹਾਂ ਵੀ ਸਾਡੇ ਐਸਸੀ ਭਾਈਚਾਰੇ ਦਾ, ਦੂਜੇ ਪਾਸੇ ਦੇਖਦੇ ਹਾਂ ਪੰਥਕ ਵੋਟ ਹੈ, ਤਾਂ ਇਹ ਦੋਨਾਂ ਨੇ ਆਪਦੀ ਇੱਕ ਦਿਸ਼ਾ ਦਿਖਾਤੀ ਹੈ।
ਕਿ ਜੇ ਤਾਂ ਤੁਸੀਂ ਜੇ ਸਮਝਦੇ ਹੋ ਵੀ ਐਸਸੀ ਵੋਟ ਬੈਂਕ ਲੈਣਾ ਤਾਂ ਤੁਹਾਨੂੰ ਉਹਨਾਂ ਨੂੰ ਲੈ ਕੇ ਟੀਚਾ ਟਿੱਪਣੀਆਂ ਬੰਦ ਕਰਨੀਆਂ ਹੋਣਗੀਆਂ। ਪੰਥਕ ਤੌਰ ਦੇ ਉੱਤੇ ਇਹ ਜਤਾਤਾ ਹੈਗਾ ਕਿ ਪੰਥਕ ਤਰ੍ਹਾਂ ਜਿਵੇਂ ਅਕਾਲੀ ਦਲ ਪੂਰਨ ਸੁਰਜੀਤ ਦੀ ਗੱਲ ਕਰ ਲਈਏ, ਵਾਰਿਸ ਪੰਜਾਬ ਦੀ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤਾਂ ਚਲੋ ਬੜੇ ਲੰਮੇ ਸਮੇਂ ਤੋਂ ਆਪਦੇ ਜੇ ਕਹੀਏ ਏਜੰਡੇ ਤੇ ਫਿਕਸ ਹੈਗਾ, ਉਹਦੇ ਵਿੱਚ ਜ਼ਰੂਰ ਉਹ ਕਹਿ ਸਕਦੇ ਆ ਵੀ ਜਿਹੜਾ ਡੈਂਟ ਪਾਉਣਾ ਚਾਹੁੰਦੇ ਸੀਗੇ ਤਾਂ ਉਹ ਡੈਂਟ ਜ਼ਰੂਰ ਪੈਂਦਾ ਨਜ਼ਰ ਆਇਆ। ਪਰ ਇਸ ਵਾਲੀਆਂ ਚੋਣਾਂ 'ਚ ਵੀ ਜੇ ਤੁਸੀਂ ਦੇਖੋ ਸੁਰਖਾਬ ਕਿ ਚਾਹੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਹਮਾਇਤ ਦਿੱਤੀ ਨਾਲ, ਚਾਹੇ ਪੁਨਰ ਸੁਰਜੀਤ ਅਕਾਲੀ ਦਲ, ਪਰ ਉਹਦੇ 'ਚ ਅੰਮ੍ਰਿਤਪਾਲ ਦਾ ਨਾਂ ਵੱਡਾ ਹੋਇਆ ਇਹਨਾਂ ਚੋਣਾਂ ਦੇ ਵਿੱਚ। ਜੇ ਤੁਸੀਂ ਪੰਥਕ ਧਿਰ ਦੇ ਦੂਜੇ ਪੰਥਕ ਦੋ ਧਿਰਾਂ ਦੇ ਵਿੱਚੋਂ ਦੇਖੋ ਵੀ ਕਿਹੜੀ ਕਿਹੜੀ ਧਿਰ, ਇੱਕ ਤਾਂ ਅਕਾਲੀ ਦਲ ਹੋ ਗਿਆ, ਦੂਜੇ ਪਾਸੇ ਅੰਮ੍ਰਿਤਪਾਲ ਦਾ ਨਾਂ ਫੇਰ ਵੱਡਾ ਹੋ ਗਿਆ। ਜਦੋਂ ਦੋਨਾਂ ਦੀ ਗੱਲਬਾਤ ਹੁੰਦੀ ਸੀ ਤਾਂ ਅੰਮ੍ਰਿਤਪਾਲ ਨੂੰ ਲੈ ਕੇ ਪੱਤਰਕਾਰਾਂ ਦੇ ਸਵਾਲ ਹੁੰਦੇ ਸੀ, ਅੰਮ੍ਰਿਤਪਾਲ ਦੀ ਹੀ ਸਟ੍ਰੈਟਜੀ ਨੂੰ ਲੈ ਕੇ ਜਿਹੜੀ ਚਰਚਾ ਹੁੰਦੀ ਸੀਗੀ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਜਦੋਂ ਗੱਲ ਕਰਦੇ ਹਾਂ ਤਾਂ ਇਹ ਕਹਿ ਸਕਦੇ ਹਾਂ ਵੀ ਸਿਨੈਰੀਓ ਕਈ ਬਣਨਗੇ, ਪਰ ਗੱਲ ਇਹ ਹੈ ਵੀ ਇਹ ਚੋਣਾਂ ਨੂੰ ਅਸੀਂ ਸਾਰੇ ਪੰਜਾਬ ਤੇ ਲੈ ਲਈਏ ਇਹ ਵੀ ਨਹੀਂ। ਪਾਰਟੀ ਨੂੰ ਹਿੰਮਤ ਜ਼ਰੂਰ ਮਿਲ ਗਈ ਆ, ਅਕਾਲੀ ਦਲ ਦੁਬਾਰੇ ਕਹੀਏ ਕਿ ਹਿੰਮਤ ਦੇ ਨਾਲ ਖੜਾ ਹੁੰਦਾ ਹੋਇਆ ਦਿਖੂਗਾ ਕਿ ਉਮੀਦ ਕਰ ਸਕਦੇ ਨੇ ਉਹ, ਪਰ 27 ਵਾਲਾ ਖਾਨਾ ਇੰਨਾ ਸੌਖਾ ਨਹੀਂ ਹੈ। ਕਾਂਗਰਸ ਦਾ ਜਿਹੜਾ ਆਪਦਾ ਕਲੇਸ਼ ਚੱਲ ਰਿਹਾ ਜਿਸ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਝਗੜਾ ਜਿਹੜਾ ਆਪਸੀ ਤੌਰ ਤੇ ਆ, ਉਹਨੂੰ ਹੁਣ ਸਮਝਿਆ ਜਾ ਸਕਦਾ ਹੈ। ਹੁਣ ਇਹ ਨਹੀਂ ਕਹਿ ਸਕਦੇ ਵੀ ਕੌਣ, ਦੇਖੋ ਲੀਡਰ ਤਾਂ ਕਹਿੰਦੇ ਹੁੰਦੇ ਨੇ ਕਿ ਇੱਕ ਡੈਮੋਕ੍ਰੈਟਿਕ ਸ਼ਬਦ ਜਿਹੜਾ ਲੋਕਾਂ ਲਈ ਵਰਤਦੇ ਨੇ ਉਹ ਆਪਦੇ ਲਈ ਵੀ ਵਰਤ ਲੈਂਦੇ ਨੇ। ਉਹ ਡੈਮੋਕ੍ਰੈਟਿਕ ਸ਼ਬਦ ਉਹ ਪਾਰਟੀ 'ਚ ਕਿਤੇ ਥਿਆਉਂਦਾ ਨਹੀਂ ਹੈਗਾ, ਕਿਉਂਕਿ ਜੇ ਥਿਆਉਂਦਾ ਹੁੰਦਾ ਤਾਂ ਫਿਰ ਆਖਰ ਇਹ ਕੰਮ ਨਹੀਂ ਸੀ ਹੋਣਾ ਕਿ ਬਹੁਤ ਸਾਰੇ ਲੀਡਰ ਜੇ ਤੁਸੀਂ ਦੇਖੋ ਚਿਹਰੇ ਨਜ਼ਰ ਰਹੇ ਨੇਗੇ, ਕਿੱਥੇ ਗਏ ਉਹ ਚਿਹਰੇ ਤੇ ਲੁਧਿਆਣਾ ਚੋਣ ਤੋਂ ਬਾਅਦ ਕਿਉਂ ਨਹੀਂ ਦਿਖਾਈ ਦਿੱਤੇ ਹੈਗੇ? ਇਹਨਾਂ ਦੇ ਵਿੱਚ ਜੇ ਦੇਖੀਏ ਤਾਂ ਰਾਜਾ ਵੜਿੰਗ ਵਾਸਤੇ ਇੱਕ ਗੱਲ ਇਹ ਵੀ ਕਹਾਂਗੇ, ਰਾਜਾ ਵੜਿੰਗ ਨੇ ਆਖਰ ਤੱਕ ਹਿੰਮਤ ਨਹੀਂ ਹਾਰੀ, ਲਗਾਤਾਰ ਡਟੇ ਰਹੇ ਨੇ, ਲੱਗੇ ਰਹੇ ਨੇਗੇ, ਭਾਵੇਂ ਨੁਕਸਾਨ ਉਹਨਾਂ ਦੇ ਦੋ ਵੀਡੀਓਜ਼ ਨੂੰ ਲੈ ਕੇ ਬਹੁਤ ਜ਼ਿਆਦਾ ਹੋਇਆ, ਪਰ ਹੁਣ ਗੱਲ ਪਾਰਟੀ ਵਾਸਤੇ ਚੁਣੌਤੀ ਇਹ ਵੀ ਰਹੂਗੀ। ਵੱਡਾ ਮੁੱਦਾ ਇਹ ਚੋਣਾਂ ਦੇ ਵਿੱਚ ਗੈਂਗਸਟਰਵਾਦ ਦਾ ਰਿਹਾ, ਤਾਂ ਗੈਂਗਸਟਰਵਾਦ ਦਾ ਲੱਕ ਤੋੜਨ ਵਾਸਤੇ ਹੁਣ ਕੋਈ ਕੰਮ ਹੋਊਗਾ? ਜਿੰਨੇ ਚੀਜ਼ਾਂ ਇਸ ਚੋਣ ਦੇ ਵਿੱਚ ਰਹੀਆਂ ਨੇ ਉਹਨਾਂ ਦੇ ਵਿੱਚ ਸਿੱਧੇ ਤੌਰ ਤੇ ਗੱਲ ਕਹੀ ਜਾ ਸਕਦੀ ਆ ਕਿ ਕਿਤੇ ਨਾ ਕਿਤੇ ਉਹ ਏਜੰਡਿਆਂ ਨੂੰ ਲੈ ਕੇ ਪੰਜਾਬ 'ਚ ਅੱਗੇ ਵਧਣਾ ਹੋਊਗਾ, ਨਹੀਂ ਫਿਰ ਰਾਹ ਐਡੇ ਸੌਖੇ ਨਹੀਂ ਹੈਗੇ। ਦੇਖੋ ਅਸੀਂ 10,000 ਦੀ ਲੀਡ ਦੀ ਜਿੱਤ ਜਿਹੜੀ ਹੁਣ ਤੱਕ ਦੀ ਚੱਲ ਰਹੀ ਹੈ, ਚਲੋ ਉਹਦੇ ਬਾਵਜੂਦ ਇਹ ਗੱਲਾਂ ਕਿਉਂ ਕਰ ਰਹੇ ਹਾਂ? ਕਿਉਂਕਿ ਬਾਕੀ ਜਿਹੜੇ ਮੂਹਰੇ ਪਾਰਟੀਆਂ ਨੇਗੀਆਂ, ਕਾਂਗਰਸ ਹੈ, ਇਸ ਤਰ੍ਹਾਂ ਦੇ ਨਾਲ ਉਮੀਦ ਨਹੀਂ ਸੀ ਵੀ ਇੰਨਾ ਜ਼ਿਆਦਾ ਬੁਰੀ ਤਰ੍ਹਾਂ ਗਿਰ ਜੂ, ਅਕਾਲੀ ਦਲ ਇੰਨੀ ਆਪਦੀ ਪਰਫਾਰਮੈਂਸ ਦਿਖਾ ਜੂ, ਇਹ ਕਿਸੇ ਨੂੰ ਉਮੀਦ ਨਹੀਂ ਸੀ। ਪਰ ਰਹੀ ਗੱਲ ਜਿਹੜੇ ਆਹ ਤਿੰਨ ਅਕਾਲੀ ਦਲ ਇਕੱਠੇ ਨੇ, ਤਾਂ ਇਹਨਾਂ ਨੂੰ ਵੀ ਇੱਕ ਮੈਸੇਜ ਹੋ ਗਿਆ ਕਿ ਜੇ ਤੁਸੀਂ ਇਕੱਲੇ ਇਕੱਲੇ ਲੜੋਗੇ ਰਾਹ ਤੁਹਾਡੇ ਵੀ ਹੈ ਨਹੀਂਗੇ, ਕਿਉਂਕਿ ਜੇ ਤੁਸੀਂ ਇਕੱਠੇ ਹੋ ਕੇ ਲੜੋਗੇ ਤਾਂ ਤੁਸੀਂ ਮਕਸਦ ਦੇਖੋ, ਇਹਨਾਂ ਦਾ ਮਕਸਦ ਤਾਂ ਮੁੱਖ ਤੌਰ ਤੇ ਤਾਂ ਅਕਾਲੀ ਦਲ ਨੂੰ ਵੀ ਡੈਂਟ ਪਾਉਣਾ ਹੈ ਨਾ, ਕਿ ਅਕਾਲੀ ਦਲ ਵਾਲਾ ਵੋਟ ਬੈਂਕ ਹੈ ਜਿਹੜਾ ਉਹ ਸ਼ਿਫਟ ਹੋਵੇ ਤੇ ਅਸੀਂ ਕੱਲ ਨੂੰ ਅੱਗੇ ਵਧ ਸਕੀਏ ਪੰਥਕ ਧਿਰ ਦੇ ਤੌਰ ਤੇ। ਤਾਂ ਇਹਨਾਂ ਤਿੰਨਾਂ ਨੂੰ ਤਾਂ ਲੋਕ ਅਸੈਪਟ ਕਰ ਰਹੇ ਨੇ it means, ਪਰ ਇਕੱਲੇ ਇਕੱਲੇ ਜੇ ਕਹਿਣਗੇ ਤਾਂ ਉਹ ਫਿਰ ਸਿਨੈਰੀਓ ਹੋਰ ਹੁੰਦਾ। ਉਹ ਆ ਜਿੰਨੀਆਂ ਵੋਟਾਂ ਤੀਸਰੇ ਨੰਬਰ ਵਾਲੀਆਂ ਨੇ ਤਾਂ ਤੀਸਰੇ ਨੰਬਰ ਵਾਲੀ ਨਹੀਂ ਵੀ ਹੋਣੀ ਸੀ। ਬੀਜੇਪੀ ਵਾਲੀ ਜੇ ਕਹੀਏ ਕਿ ਬੀਜੇਪੀ ਦਾ ਜਿੰਨਾ ਜ਼ੋਰ ਸੁਰਜੀਤ ਜਿਆਣੀ ਹੋਰਾਂ ਨੇ ਲਾਇਆ ਸੀ, ਪਹਿਲੇ ਦਿਨ ਉੱਥੇ ਬੈਠੇ ਸੀਗੇ ਤੇ ਜਿੰਨਾ ਉਹਨਾਂ ਨੇ ਕੰਮ ਕਰਿਆ, ਖਾਸ ਤੌਰ ਤੇ ਉੱਤੇ ਐਸਸੀ ਵੋਟ ਬੈਂਕ ਨੂੰ ਲੈ ਕੇ ਵੀ ਭਾਵੇਂ ਕਰਿਆ ਹੋਵੇ, ਉਹਦੇ 'ਚ ਹਜੇ ਵੀ ਸਪਸ਼ਟ ਹੈ ਸਟ੍ਰੈਟਜੀ ਬਦਲਣੀ ਹੋਊਗੀ ਬੀਜੇਪੀ ਵਾਸਤੇ ਜਿਹੜਾ ਰਾਹ 2027 ਨੂੰ ਲੈ ਕੇ ਦੇਖ ਰਹੇ ਨੇ, ਕਿਉਂਕਿ ਕਈ ਖੇਤਰਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਵੀ ਜਿੱਥੇ ਪੰਥਕ ਤੌਰ ਦੇ ਉੱਤੇ ਨਹੀਂ ਹੈਗਾ, ਸਿਮਿਲਰ ਵੋਟਰ ਹੈ, ਉੱਥੇ ਜ਼ਰੂਰ ਕਿਤੇ ਨਾ ਕਿਤੇ ਵਾਧਾ ਹੋਇਆ ਦਿਖੂਗਾ। ਪਰ ਪਾਰਟੀ ਨੂੰ ਬੀਜੇਪੀ ਵਾਸਤੇ ਵੀ ਜੇ ਕਹੀਏ ਸਿੱਧਾ ਮੈਸੇਜ ਹੈ ਵੀ ਤੁਹਾਨੂੰ ਸਟ੍ਰੈਟਜੀ ਚੇਂਜ ਕਰਨੀ ਪਊ, ਨਹੀਂ ਆਹ ਹਾਲਾਤ ਨੇ ਜਿਹੜੇ ਉਹਨਾਂ ਦੇ ਹਿਸਾਬ ਦੇ ਨਾਲ ਤੁਸੀਂ 27 ਦੇ ਵਿੱਚ ਪਰਫਾਰਮ ਨਹੀਂ ਕਰ ਸਕਦੇ ਹੈਗੇ।
ਇਹ